ਬੜੀ ਖੁਸ਼ੀ ਦੀ ਗੱਲ ਹੈ ਜੀ, ਕਮਲਜੀਤ ਯਾਦਗਾਰੀ ਖੇਡਾਂ ਜਿਹੜੀਆਂ, ਇਹ 31ਵੀਆਂ ਜਿਹੜੀਆਂ ਖੇਡਾਂ ਨੇ, ਅੱਜ ਉਹਨਾਂ ਦਾ ਉਦਘਾਟਨ ਜਿਹੜਾ ਉਹ ਕੀਤਾ ਜਾ ਰਿਹਾ। ਔਰ ਬੜਾ ਲੰਬਾ ਸਫ਼ਰ ਇਹ ਖੇਡਾਂ ਨੇ ਜਿਹੜਾ ਪੰਜਾਬ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਪਿੰਡ ਕੋਟਲਾ ਸ਼ਈਆ ਦੀਆਂ ਖੇਡਾਂ ਨੇ ਆਪਣਾ ਨਾਮ ਰੋਸ਼ਨ ਕੀਤਾ। ਸੋ ਇਹਦਾ ਮੇਨ ਮਕਸਦ ਸਾਡਾ ਇਹੋ ਹੀ ਆ ਵੀ ਜਿੰਨੇ ਵੀ ਵੱਧ ਤੋਂ ਵੱਧ ਸਾਡੇ ਨੌਜਵਾਨ, ਸਾਡੇ ਬੱਚੇ ਜਿੰਨੇ ਵੀ ਖੇਡਾਂ ਵੱਲ ਨੂੰ ਉਤਸ਼ਾਹਿਤ ਹੋਣਗੇ, ਓਨਾ ਹੀ ਮੈਂ ਕਹਿ ਸਕਦਾ ਵਾਂ ਵੀ ਜਿਹੜਾ ਮਾੜੀ ਸੰਗਤ ਹੈ ਉਹਦੇ ਤੋਂ ਦੂਰ ਰਹਿ ਕੇ ਜਿਹੜੀਆਂ ਖੇਡਾਂ ਦੇ ਵਿੱਚ ਜਿਹੜਾ ਸਾਡਾ ਪੰਜਾਬ ਪਹਿਲਾਂ ਪਹਿਲਿਆਂ ਨੰਬਰਾਂ ਤੇ ਆਉਂਦਾ ਰਿਹਾ, ਸਾਨੂੰ ਇਹੋ ਆ ਵੀ ਬੱਚਿਆਂ ਦੇ ਵਿੱਚ ਇੱਕ ਜੋਸ਼ ਪੈਦਾ ਕਰੀਏ ਤਾਂ ਜੋ ਕਿ ਖੇਡਾਂ ਨੂੰ ਪ੍ਰੇਰਿਤ ਹੋਣ। 4 ਦਿਨ ਦਾ ਸਾਡਾ ਪ੍ਰੋਗਰਾਮ ਹੋਊਗਾ, ਖੇਡਾਂ ਹੋਣਗੀਆਂ ਜੀ, ਸ਼ਾਮ ਨੂੰ ਸੱਭਿਆਚਾਰਕ ਪ੍ਰੋਗਰਾਮ ਹੋਊਗਾ। ਔਰ ਮੈਂ ਰਿਣੀ ਆ ਆਪਣੇ ਬਟਾਲਾ ਵਾਸੀਆਂ ਦਾ ਵੀ, ਕਿਉਂਕਿ ਇਹ ਵੀ ਹੁੰਮ ਹੁਮਾ ਕੇ ਉੱਥੇ ਪਹੁੰਚਦੇ ਨੇ, ਹੋਰ ਲਾਗਲੇ ਹਲਕਿਆਂ ਤੋਂ ਵੀ ਸੰਗਤ ਪਹੁੰਚਦੀ ਹੈ। ਸੋ ਅੱਜ ਜਿਹੜਾ ਆਗਾਜ਼ ਸ਼ੁਰੂ ਹੈ ਔਰ ਇਹਦਾ ਜਿਹੜਾ ਆਉਣ ਵਾਲਾ ਸਮਾਂ, ਠੀਕ ਹੈ, ਸਾਨੂੰ ਇੱਕ ਵਾਰੀ ਹੋਰ ਜਿਸ ਤਰ੍ਹਾਂ ਜੋਸ਼ ਭਰਦਾ ਹੈ ਵੀ ਯਾਰ ਨਹੀਂ, ਅਗਲੀ ਵਾਰੀ ਹੋਰ ਵਧੀਆ ਪ੍ਰੋਗਰਾਮ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਇਹੋ ਹੀ ਹੈ ਮੈਸੇਜ ਹੈ ਵੀ ਦੇਖੋ, ਖੇਡਾਂ ਦੇ ਵਿੱਚ ਅੱਜ ਖੇਡਾਂ ਵਤਨ ਪੰਜਾਬ ਦੀਆਂ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਜਿਹੜਾ ਇੱਕ ਫੈਸਲਾ ਲਿਆ ਸੀ, ਉਹਦੇ ਵਿੱਚੋਂ ਕਈ ਪਲੇਅਰ ਨਿਕਲ ਕੇ ਆਏ ਬਾਹਰ। ਐਰਕੀ ਤੁਸੀਂ ਦੇਖਿਆ ਹੋਊਗਾ ਦੇਸ਼ਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਵੀ ਸਾਡੇ ਨੌਜਵਾਨੀ ਖਿੱਤੇ ਦੇ ਵਿੱਚੋਂ ਕਈ ਜਿਹੜੇ ਨੇ ਉੱਭਰ ਕੇ ਖਿਡਾਰੀ ਜਿਹੜੇ ਅੱਗੇ ਆਏ ਨੇ। ਸੋ ਸਾਡਾ ਵੀ ਇੱਕੋ ਮੈਸੇਜ ਆ, ਅੱਜ ਹੁਣ ਖਿਡਾਰੀਆਂ ਦਾ ਸਨਮਾਨ ਹੋਣਾ, ਖੇਡਾਂ ਦੇ ਵਿੱਚੋਂ ਜਿਹੜੇ ਵਧੀਆ ਆਉਣਗੇ, ਅਪ ਆਉਣਗੇ, ਉਹਨਾਂ ਨੂੰ ਵਧੀਆ ਪ੍ਰਾਈਜ਼ ਦਿੱਤੇ ਜਾਣਗੇ। ਸੋ ਨੌਜਵਾਨੀ ਨੂੰ ਇਹੋ ਸੰਦੇਸ਼ ਆ ਵੀ ਤਗੜੇ ਹੋ ਕੇ ਪੰਜਾਬ ਫਿਰ ਉਹ ਰੰਗਲਾ ਪੰਜਾਬ ਤੇ ਲੈ ਕੇ ਆਈਏ, ਕਿਉਂਕਿ ਲੋਕਾਂ ਦੇ, ਨੌਜਵਾਨਾਂ ਦੇ ਸਹਿਯੋਗ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਅਸੀਂ ਰਲ ਕੇ ਕਰਾਂਗੇ। ਦੇਖੋ ਜੀ, ਨਗਰ ਨਿਗਮ ਦੀਆਂ ਚੋਣਾਂ ਜਿਹੜੀਆਂ ਨੇ ਉਹ ਆ ਗਈਆਂ ਨੇ, ਜਿਨ੍ਹਾਂ ਨੂੰ ਲੋਕ ਪਸੰਦ ਕਰਨਗੇ। ਮੈਂ ਤੇ ਸਾਰੇ ਆਪਣੇ ਵੀ ਵਰਕਰ ਸਾਹਿਬਾਨਾਂ ਨੂੰ ਇਹੋ ਬੇਨਤੀ ਕਰਦਾ ਹੁੰਦਾ ਵੀ ਤਗੜੇ ਹੋ ਕੇ ਹੁਣ ਸਾਥ ਲੋਕਾਂ ਦਾ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਉਣੀਆਂ ਨੇ, ਲੋਕ ਡਿਮਾਂਡ ਕਰਨ, ਲੋਕ ਕਹਿਣ ਵੀ ਤੁਸੀਂ ਇਹ ਬੰਦੇ ਜਿਹੜੇ ਨੇ ਅੱਗੇ ਲੈ ਕੇ ਆਓ ਤਾਂ ਜੋ ਕਿ ਸਾਡੀ ਸੇਵਾ ਕਰ ਸਕਣ। ਸੋ ਜਿਹੜਾ ਬੰਦਾ ਵਧੀਆ ਗਰਾਊਂਡ 'ਚ ਕੰਮ ਕਰ ਰਿਹਾ ਹੋਊਗਾ, ਉਹਨੂੰ ਅੱਗੇ ਲੈ ਕੇ। ਮੈਂ ਰਿਣੀ ਆ ਜੀ, ਇਹਦੇ ਵਿੱਚ ਸਾਡੇ ਕੱਲ੍ਹ ਕੈਬਨਿਟ ਮਿਨਿਸਟਰ ਜੀ ਵੀ ਆਉਣਗੇ, ਪਰਸੋਂ ਮੁੰਡੀਆ ਸਾਹਿਬ ਵੀ ਆਉਣਗੇ ਜੀ, ਔਰ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮਿਨਿਸਟਰ ਉਹ ਵੀ ਆਉਣਗੇ ਜੀ। ਤੇ ਮੇਰੀ ਅੱਜ ਮੀਟਿੰਗ ਸੀ ਜਿਹੜੀ ਚੰਡੀਗੜ੍ਹ ਜਾਣਾ ਸੀ ਮੈਂ, ਪਰ ਮੈਂ ਮੇਲੇ ਦੇ ਉਦਘਾਟਨ ਕਰਕੇ, ਅੱਜ ਖੇਡਾਂ ਦੇ ਉਦਘਾਟਨ ਕਰਕੇ ਮੈਨੂੰ ਰੁਕਣਾ ਪਿਆ, ਤਾਂ ਜੋ ਕਿ ਕੋਸ਼ਿਸ਼ ਹੈ ਵੀ ਵਧੀਆ ਵਧੀਆ ਸਾਰੇ ਆਉਣਗੇ ਜੀ, ਕਿਉਂਕਿ ਇਹ ਸਾਡਾ ਪਰਿਵਾਰ ਹੈ, ਠੀਕ ਹੈ ਜੀ। ਤੇ ਜਿੱਥੇ ਪਰਿਵਾਰ ਦੇ ਕੋਈ ਜੀ ਖੜ੍ਹ ਜਾਂਦਾ ਹੈ, ਉਹ ਸਾਰੇ ਆਪਾਂ ਨਾਲ ਖਲੋਂਦੇ ਇੱਕ ਦੂਜੇ ਦੇ ਨਾਲ ਜੀ। ਸੋ ਸਾਡਾ ਮੇਨ, ਸਾਡੀ ਸਰਕਾਰ ਦਾ ਮਕਸਦ ਹੀ ਇਹੋ ਆ ਵੀ ਜਿੰਨੀਆਂ ਖੇਡਾਂ ਨੂੰ ਆਪਾਂ ਉਤਸ਼ਾਹ ਕਰੀਏ, ਜਿੰਨਾ ਨੌਜਵਾਨੀ ਦੇ ਵਿੱਚ ਖੇਡਾਂ ਦਾ ਉਤਸ਼ਾਹ ਪੈਦਾ ਕਰੀਏ, ਉਹ ਸਾਰਿਆਂ ਲਈ ਸਾਡੇ ਆਉਣ ਵਾਲੇ ਸਮੇਂ ਲਈ ਵੀ ਵਧੀਆ ਹੋਵੇ।
ਬਟਾਲਾ ਵਿਖੇ
ਸੁਰਜੀਤ ਸਪੋਰਟਸ ਐਸੋਸੀਏਸ਼ਨ ਵੱਲੋਂ ਜੋ ਕਮਲਜੀਤ ਖੇਡਾਂ ਕਰਵਾਈਆਂ ਜਾਂਦੀਆਂ ਹਰ ਸਾਲ, ਤੇ ਅੱਜ ਉਸ ਖੇਡਾਂ ਦੀ ਸ਼ੁਰੂਆਤ ਹੋ ਰਹੀ ਹੈ ਤੇ ਸ਼ੁਰੂਆਤ ਇੱਥੋਂ ਇਸ ਪੁਆਇੰਟ ਤੋਂ ਕਰ ਰਹੇ ਹਾਂ ਅਸੀਂ, ਸੁਰਜੀਤ ਸਿੰਘ ਜੀ ਨੂੰ ਸ਼ਰਧਾਂਜਲੀ ਦੇ ਕੇ। ਤੇ ਪ੍ਰਸ਼ਾਸਨ ਨਾਲ ਹੈ ਜੀ ਇਹਨਾਂ ਦੇ ਹਰ ਪੱਖੋਂ। ਮੈਂ ਆਪ ਉੱਥੇ ਜਾ ਰਿਹਾ ਤੇ ਇਹਨਾਂ ਦੇ ਨਾਲ ਤੇ ਕਿਸੇ ਕਿਸਮ ਦਾ ਵੀ ਹਰ ਤਰ੍ਹਾਂ ਦਾ ਸਹਿਯੋਗ ਪ੍ਰਸ਼ਾਸਨ ਵੱਲੋਂ ਸਾਡਾ ਰਹੇਗਾ ਇਹਨਾਂ ਦੇ ਨਾਲ। ਸਾਰੇ ਯੂਥ ਨੂੰ ਇਹੀ ਅਪੀਲ ਕਰਾਂਗਾ ਕਿ ਸਪੋਰਟਸ ਐਕਟੀਵਿਟੀਜ਼, ਖੇਡਾਂ ਵੱਲ ਆਪਣਾ ਰੁਝਾਨ ਵਧਾਉਣ, ਤਾਂ ਕਿ ਜਦੋਂ ਬੱਚੇ, ਸਾਡੇ ਯੰਗ ਬੱਚੇ ਖੇਡਾਂ ਵੱਲ ਧਿਆਨ ਦੇਣਗੇ ਪੜ੍ਹਾਈ ਦੇ ਨਾਲ ਨਾਲ, ਤੇ ਆਟੋਮੈਟਿਕਲੀ ਉਹ ਨਸ਼ਿਆਂ ਤੋਂ ਦੂਰ ਰਹਿਣਗੇ। ਹੋਰ ਉਹਨਾਂ ਨੂੰ ਜਿਹੜੀ ਬੁਰੀ ਸੰਗਤ, ਬੁਰੀ ਆਦਤ ਹੈ, ਉਹ ਉਸ ਤੋਂ ਆਪਣੇ ਆਪ ਹੀ ਦੂਰ ਰਹਿਣਗੇ। ਤੇ ਖੇਡਾਂ ਜਿਹੜੀਆਂ ਹੈਗੀਆਂ, ਉਹ ਸਰੀਰਕ ਤੌਰ ਤੇ ਤਾਂ ਤੰਦਰੁਸਤ ਕਰਦੀਆਂ ਹੀ ਹੈ, ਇੱਕ ਡਿਸਪਲਿਨ ਵੀ ਪੈਦਾ ਕਰਦੀਆਂ ਔਰ ਆਪਸ 'ਚ ਪਿਆਰ ਮੁਹੱਬਤ ਨਾਲ ਰਹਿਣਾ ਉਹ ਵੀ ਸਿਖਾਉਂਦੀ ਹੈ। ਜ਼ਿੰਦਗੀ ਜੀਣ ਦਾ ਢੰਗ ਵੀ ਜਿਹੜੀਆਂ ਖੇਡਾਂ ਹੈਗੀਆਂ ਉਹ ਸਿਖਾਉਂਦੀਆਂ ਤੇ ਓਵਰਆਲ ਡਿਵੈਲਪਮੈਂਟ ਪਰਸਨੈਲਿਟੀ ਦੀ ਹੁੰਦੀ ਹੈ ਜਦੋਂ ਕੋਈ ਵੀ ਬੱਚਾ ਸਪੋਰਟਸ ਐਕਟੀਵਿਟੀਜ਼ ਵਿੱਚ ਪਾਰਟਿਸਿਪੇਟ ਕਰਦਾ ਹੈ। ਤੇ ਮੈਂ ਯੂਥ ਨੂੰ ਇਹ ਅਪੀਲ ਕਰੂੰਗਾ ਕਿ ਇਹ ਖੇਡਾਂ ਦੇਖਣ ਵਾਸਤੇ ਵੀ ਆਉਣ ਤੇ ਦੇਖ ਕੇ ਇਹ ਤੋਂ ਪ੍ਰੇਰਿਤ ਹੋ ਕੇ ਆਪ ਵੀ ਕੁਛ ਨਾ ਕੁਛ ਕਰਨ, ਤਾਂ ਕਿ ਪਰਿਵਾਰ ਨੂੰ, ਸਮਾਜ ਨੂੰ, ਦੇਸ਼ ਨੂੰ ਇੱਕ ਅੱਛਾ ਯੋਗਦਾਨ ਦੇ ਸਕਣ ਖੇਡਾਂ ਜ਼ਰੀਏ। ਧੰਨਵਾਦ।
ਜੀ, ਸਪੋਰਟਸ ਐਸੋਸੀਏਸ਼ਨ ਬਟਾਲਾ ਪੰਜਾਬ ਵੱਲੋਂ 31ਵੀਆਂ ਕਮਲਜੀਤ ਖੇਡਾਂ ਸੁਰਜੀਤ ਕਮਲਜੀਤ ਖੇਡ ਕੰਪਲੈਕਸ ਕੋਟਲਾ ਸ਼ਾਹੀਆ ਵਿੱਚ ਕਰਾਈਆਂ ਜਾ ਰਹੀਆਂ ਨੇ। ਅੱਜ ਅਸੀਂ ਉਹਨਾਂ ਖੇਡਾਂ ਦਾ ਉਦਘਾਟਨ ਕਰਨ ਲਈ ਤੋਂ ਪਹਿਲਾਂ ਓਲੰਪੀਅਨ ਸਰਦਾਰ ਸੁਰਜੀਤ ਸਿੰਘ, ਉਹਨਾਂ ਦੇ ਬੁੱਤ ਤੋਂ ਜੋਤੀ ਲਿਜਾ ਕੇ ਖੇਡਾਂ ਦੀ ਜਿਹੜੀ ਮਿਸਾਲ ਇਹ ਰੌਸ਼ਨ ਕਰਨੀ ਆ। ਇਸ ਕਰਕੇ ਅੱਜ ਸਾਰੇ ਅਸੀਂ ਇੱਥੇ ਇਕੱਤਰ ਹੋਏ ਆ। ਇਹਦੇ ਵਿੱਚ ਸਾਡੇ ਮਾਨਯੋਗ ਐਮਐਲਏ ਸਰਦਾਰ ਅਮਨ ਸ਼ੇਰ ਸਿੰਘ ਜੀ ਤੇ ਸਾਡੇ ਐਥਲੀਟ ਨੇ ਲਵਪ੍ਰੀਤ ਕੌਰ ਔਰ ਮਨਜਿੰਦਰ ਸਿੰਘ, ਇਹ ਇੱਥੋਂ ਜੋਤੀ ਲਿਜਾਣਗੇ ਔਰ ਖੇਡਾਂ ਦੇ ਵਿੱਚ ਜਿਹੜੀ ਇਹਨਾਂ ਦੀ ਜੋਤੀ ਨਾਲ ਮਿਸਾਲ ਜਗਾਈ ਜਾਏਗੀ। ਇਹਨਾਂ ਖੇਡਾਂ ਦੇ ਵਿੱਚ ਇਹ ਓਲੰਪਿਕ ਚਾਰਟ ਦੀਆਂ ਖੇਡਾਂ ਅਸੀਂ ਕਰਵਾ ਰਹੇ ਹਾਂ, ਜਿਹੜੀਆਂ ਇੰਟਰਨੈਸ਼ਨਲ ਲੈਵਲ ਤੇ ਮਾਨਤਾ ਪ੍ਰਾਪਤ ਨੇ। ਇਹਦੇ ਵਿੱਚ ਮੇਨ 50 ਇਵੈਂਟ ਐਥਲੈਟਸ ਦੇ ਜਿਹੜੇ ਅਸੀਂ ਕਰਾਉਂਦੇ ਹਾਂ ਹਰ ਸਾਲ। ਉਸ ਤੋਂ ਇਲਾਵਾ 10 ਖੇਡ ਡਿਸਿਪਲਿਨ ਜਿਹੜੇ ਅਸੀਂ ਹਾਕੀ, ਫੁੱਟਬਾਲ ਉਹ ਕਰਾਉਂਦੇ ਹਾਂ ਤੇ ਇਹਦੇ ਵਿੱਚ ਨਾਰਥ ਇੰਡੀਆ ਤੋਂ ਜਿਹੜੇ ਖਿਡਾਰੀ ਤੇ ਐਥਲੀਟ ਜਿਹੜੇ ਆ ਭਾਗ ਲੈਂਦੇ। ਤੇ ਸਾਰਾ ਜਿਹੜਾ ਸਾਡਾ ਇਲਾਕਾ ਇਹ ਸੁਰਜੀਤ ਭਾਜੀ ਦੀਆਂ ਯਾਦਾਂ ਨਾਲ ਜੁੜਿਆ ਹੋਇਆ ਔਰ ਸੁਰਜੀਤ ਸਪੋਰਟਸ ਐਸੋਸੀਏਸ਼ਨ ਨਾਲ ਜੁੜਿਆ ਹੋਇਆ, ਸਾਰਾ ਰਲ ਕੇ ਜਿਹੜਾ ਇਹ ਬਟਾਲਾ ਇਲਾਕੇ ਦਾ ਇਵੈਂਟ ਜਿਹੜਾ ਅਸੀਂ ਕਰਵਾ ਰਹੇ ਹਾਂ। ਐਤਕੀ ਇਸ ਵਾਰ ਅਸੀਂ ਜਿਹੜੇ ਇਹ 31ਵੀਂ ਖੇਡਾਂ ਨੇ ਤੇ ਇਹਦੇ ਵਿੱਚ ਨਾਰਥ ਇੰਡੀਆ ਤੋਂ ਜਿਹੜੇ ਮੇਨ ਐਥਲੀਟ ਜਿਹੜੇ ਭਾਗ ਲੈ ਰਹੇ ਨੇ। ਤੇ ਜਿਹੜੀ ਵਿਸ਼ੇਸ਼ ਇਹਦੇ ਵਿੱਚ ਖਿੱਚ ਵਾਲੀ ਗੱਲ ਆ ਕਿ ਅਸੀਂ ਐਥਲੀਟਾਂ ਵਾਸਤੇ ਜਿਹੜੇ ਸਪੈਸ਼ਲ ਮੋਟਰਸਾਈਕਲ ਜਿਹੜੇ ਆ ਪੰਜ, ਉਹ ਬੈਸਟ ਐਥਲੀਟਾਂ ਵਾਸਤੇ ਪ੍ਰਾਈਜ਼ ਰੱਖੇ ਨੇ। ਤੇ ਬਾਕੀ ਕਰੀਬ ਅਸੀਂ 25 ਲੱਖ ਦੇ ਕਰੀਬ ਜਿਹੜੇ ਕੈਸ਼ ਆ ਉਹ ਵੱਖ-ਵੱਖ ਖਿਡਾਰੀਆਂ ਨੂੰ ਵੱਖ-ਵੱਖ ਇਵੈਂਟ ਵਿੱਚ ਦਿੰਦੇ ਆ ਤੇ ਉਹਦੇ ਨਾਲ ਹੀ ਜਿਹੜੀਆਂ ਕਿਤਾਬਾਂ ਨੇ ਉਹ ਉਹਨਾਂ ਨੂੰ ਬਤੌਰ ਇਨਾਮ ਦੇ ਤੌਰ ਤੇ ਅਸੀਂ ਨਾਲ ਪਲੇਅਰਾਂ ਨੂੰ ਦਿੰਦੇ ਹਾਂ। ਖੇਡਾਂ ਦੀ ਇੱਕ ਪਰੰਪਰਾ ਕਿ ਨਾਲ ਹੀ ਅਸੀਂ ਜਿਹੜਾ ਖੇਡਾਂ ਤੋਂ ਬਾਅਦ ਖਿਡਾਰੀਆਂ, ਪ੍ਰਬੰਧਕਾਂ, ਖੇਡ ਪ੍ਰੇਮੀਆਂ ਲਈ ਮਨੋਰੰਜਨ ਸੱਭਿਆਚਾਰਕ ਦਾ ਪ੍ਰੋਗਰਾਮ ਰੱਖਦੇ ਹਾਂ। ਔਰ ਅੱਜ ਵੀ ਜਿਹੜਾ ਸ਼ਾਮ ਨੂੰ ਸਾਡੇ ਕੋਲ ਹਰਜੀਤ ਹਰਮਨ, ਪੰਜਾਬ ਦੇ ਉੱਘੇ ਲੋਕ ਗਾਇਕ ਅਮਨ ਰੋਜੀ ਜੀ ਔਰ ਸੁਖਰੀਤ ਵਿਰਕ ਜਿਹੜੀ ਇਹ ਰੰਗਾਰੰਗ ਪ੍ਰੋਗਰਾਮ ਪੇਸ਼ ਕਰਨ ਲਈ ਆ ਰਹੇ ਨੇ ਔਰ ਇਹਦੇ ਨਾਲ ਖਿਡਾਰੀਆਂ ਤੇ ਖੇਡ ਪ੍ਰੇਮੀਆਂ ਦਾ ਜਿਹੜਾ ਐਂਟਰਟੇਨਮੈਂਟ ਕਰ ਰਹੇ। ਇਲਾਵਾ ਪੰਜਾਬ ਦੇ ਜਿਹੜੇ ਮਹਾਨ ਲੋਕ ਗਾਇਕ ਮਨਮੋਹਨ ਵਾਰਸ ਜੀ, ਸੁਖਵਿੰਦਰ ਸੁੱਖੀ ਜੀ, ਸ਼ਿੰਦਾ ਬਾਗੀ, ਜੋਤੀ ਨੂਰਾਂ, ਮੰਨਾ ਢਿੱਲੋਂ, ਸੋਨੀਆ ਚਮਕੀਲਾ, ਵਿਜੇ ਮੱਟੂ, ਸਾਡੇ ਸ਼ਹਿਰ ਦੀਆਂ ਜਿਹੜੀਆਂ ਬੜੀਆਂ ਫੇਮਸ ਜੋੜੀਆਂ ਨੇ, ਰੁਪਿੰਦਰ ਮਨਜੀਤ, ਉਹ ਸਾਰੇ ਜਿਹੜੇ ਪਹੁੰਚ ਰਹੇ ਨੇ। ਨੀਅਰ ਅਬਾਊਟ ਜਿਹੜਾ ਇਹ 40 ਤੋਂ 45 ਲੱਖ ਦੇ ਵਿੱਚ ਜਿਹੜਾ ਬਜਟ ਅਸੀਂ ਰੱਖ ਕੇ ਚੱਲ ਰਹੇ ਹਾਂ ਔਰ ਸਾਡੇ ਨਾਲ ਸਾਰੇ ਇਲਾਕੇ ਤੋਂ ਜਿਹੜੇ ਆ ਦਾਨੀ ਸੱਜਣ ਜੁੜੇ ਨੇ ਔਰ ਸਾਡੇ NRI ਵੀਰ ਬਾਹਰ ਬੈਠੇ ਨੇ ਜਿਹੜੇ, ਉਹ ਬਹੁਤ ਇਹਨਾਂ ਖੇਡਾਂ ਦੀ ਮਦਦ ਕਰ ਰਹੇ ਨੇ।